ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਵਿਪਨਜੀਤ Singh ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh wikipedia ਤੇ। ਤੇ ਅੱਜ ਹੈ 2 ਫ਼ਰਵਰੀ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਇਤਿਹਾਸ ਵਿੱਚ 2 ਫ਼ਰਵਰੀ ਵਾਲੇ ਦਿਨ ਵਾਪਰੀਆਂ ਕੁਝ ਮਹੱਤਵਪੂਰਨ ਘਟਨਾਵਾਂ ਦੇ ਬਾਰੇ। ਇੱਥੇ ਸਾਡੇ ਕੋਲ ਸਭ ਤੋਂ ਪਹਿਲੀ ਘਟਨਾ ਹੈ 2 ਫ਼ਰਵਰੀ 1534 ਦੀ। ਮਹਾਨ ਕੋਸ਼ ਦੇ ਲਿਖਾਰੀ ਭਾਈ ਕਾਹਨ Singh ਨਾਭਾ ਜੀ ਦੇ ਅਨੁਸਾਰ ਬੀਬੀ ਭਾਨੀ ਜੀ ਦਾ ਜਨਮ 2 ਫ਼ਰਵਰੀ 1534 ਨੂੰ ਹੋਇਆ ਸੀ। ਬੀਬੀ ਭਾਨੀ ਜੀ ਦਾ ਜਨਮ ਗੁਰੂ ਅਮਰਦਾਸ ਜੀ ਦੇ ਗ੍ਰਹਿ ਵਿਖੇ ਮਾਤਾ ਮਨਸਾ ਦੇਵੀ ਜੀ ਦੀ ਮੁਬਾਰਕ ਕੁੱਖੋਂ ਬਾਸਰਕੇ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ ਸੀ। ਪਰ ਕੁਝ ਇਤਿਹਾਸਕਾਰ ਬੀਬੀ ਭਾਨੀ ਜੀ ਦੀ ਜਨਮ ਤਰੀਕ 19 ਜਨਵਰੀ 1535 ਦੱਸਦੇ ਹਨ। 2 ਫ਼ਰਵਰੀ 1881 ਨੂੰ ਟ੍ਰਿਬਿਊਨ ਅਖਬਾਰ ਦੀ ਸਥਾਪਨਾ ਲਾਹੌਰ ਦੇ ਵਿੱਚ ਹੋਈ ਸੀ। 1923 ਦੀ ਘਟਨਾ ਹੈ। ਇਸ ਦਿਨ ਤਿੰਨ ਬੱਬਰ ਅਕਾਲੀਆਂ ਨੇ ਨਵਾਂ ਸ਼ਹਿਰ ਦੇ ਨੇੜੇ ਦੇ ਇੱਕ ਪਿੰਡ ਵਿੱਚ ਸੇਠ ਤੁਲਸੀ ਰਾਮ ਦੇ ਘਰ ਵਿੱਚ ਡਾਕਾ ਮਾਰਿਆ ਸੀ। ਇਸ ਡਾਕੇ ਵਿੱਚ ਕਰਮ Singh ਦੌਲਤ, ਜੋ ਕਿ ਬੱਬਰ ਅਕਾਲੀ ਅਖਬਾਰ ਕੱਢਦਾ ਸੀ, ਉਦੇ Singh ਰਾਮਗੜ੍ਹ ਅਤੇ ਰਾਮ Singh ਸ਼ਾਮਲ ਸਨ। ਬੱਬਰਾਂ ਨੂੰ ਦੇਖ ਕੇ ਸੇਠ ਘਬਰਾ ਗਿਆ ਅਤੇ ਉਹਨਾਂ ਨੇ ਸੇਠ ਤੋਂ ਹਥਿਆਰ ਖਰੀਦਣ ਦੇ ਲਈ ਪੈਸਿਆਂ ਦੀ ਮੰਗ ਕੀਤੀ, ਪਰ ਉਸਨੇ ਬਹਾਨਾ ਲਗਾਇਆ ਕਿ ਉਹ ਆਉਂਦੇ ਸਮੇਂ 21,000 ਰੁਪਇਆ ਆਪਣੀ ਦੁਕਾਨ ਉੱਤੇ ਮੰਡੀ ਵਿੱਚ ਹੀ ਰੱਖ ਆਇਆ ਹੈ। ਪਰ ਬੱਬਰਾਂ ਤੋਂ ਡਰਦੇ ਹੋਏ ਉਸਨੇ ਕੁਝ ਟੂਮਾਂ ਅਤੇ 180 ਰੁਪਏ ਨਕਦ ਉਹਨਾਂ ਨੂੰ ਦੇ ਦਿੱਤੇ ਸਨ। ਇਸ ਨਾਲ ਬੱਬਰਾਂ ਨੇ ਹਿਮਾਚਲ ਜਾ ਕੇ ਇੱਕ ਬੰਦੂਕ, 25 ਗੋਲੀਆਂ ਅਤੇ ਦੋ ਕਿਰਪਾਨਾਂ ਖਰੀਦੀਆਂ। ਅਗਲੀ ਘਟਨਾ 2 ਫ਼ਰਵਰੀ 1959 ਦੀ ਹੈ। ਇਸ ਦਿਨ ਅਕਾਲੀਆਂ ਅਤੇ ਸਿੱਖਾਂ ਨੇ ਦਿੱਲੀ ਦੇ ਵਿੱਚ ਇੱਕ ਚੁੱਪ ਜਲੂਸ ਕੱਢਿਆ। ਇਸ ਵਿੱਚ ਉਹਨਾਂ ਨੇ ਕੋਈ ਵੀ ਨਾਅਰਾ ਜਾਂ ਮੁਜ਼ਾਹਰਾ ਨਹੀਂ ਕੀਤਾ ਅਤੇ ਚੁੱਪਚਾਪ ਜਲੂਸ ਕੱਢ ਕੇ ਆਪਣਾ ਰੋਸ ਜ਼ਾਹਿਰ ਕੀਤਾ। ਇਸ ਸਮੇਂ ਮਾਸਟਰ ਤਾਰਾ Singh ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੀ, ਪਰ ਪ੍ਰਤਾਪ Singh ਕੈਰੋਂ ਅਤੇ ਨਹਿਰੂ ਰਲ ਕੇ ਉਸ ਨੂੰ ਪ੍ਰਧਾਨਗੀ ਤੋਂ ਹਟਾਉਣਾ ਚਾਹੁੰਦੇ ਸਨ, ਤਾਂ ਜੋ ਅਕਾਲੀ ਅਤੇ ਸਿੱਖ ਪੰਜਾਬੀ ਸੂਬੇ ਦੀ ਮੰਗ ਨਾ ਕਰ ਸਕਣ, ਕਿਉਂਕਿ ਮਾਸਟਰ ਤਾਰਾ Singh ਪੰਜਾਬੀ ਸੂਬਾ ਲਹਿਰ ਦਾ ਮੋਢੀ ਸੀ। ਇਸ ਲਈ ਉਹਨਾਂ ਨੇ ਪਹਿਲਾ ਤਰੀਕਾ ਇਹੀ ਸੋਚਿਆ ਕਿ ਮਾਸਟਰ ਤਾਰਾ Singh ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਖੋਹ ਲਈ ਜਾਵੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਅੱਧ ਤੋਂ ਜ਼ਿਆਦਾ ਬੰਦੇ ਮਾਸਟਰ ਤਾਰਾ Singh ਜੀ ਦੇ ਨਾਲ ਸਨ। ਇਸ ਲਈ ਪ੍ਰਤਾਪ Singh ਕੈਰੋਂ ਅਤੇ ਨਹਿਰੂ ਨੇ ਲੋਕਾਂ ਨੂੰ ਪੈਸੇ ਅਤੇ ਅਹੁਦੇ ਦੇ ਕੇ ਆਪਣੇ ਵੱਲ ਕਰ ਲਿਆ ਅਤੇ ਇਸ ਤੋਂ ਬਾਅਦ ਮਾਸਟਰ ਤਾਰਾ Singh ਦੇ ਵਿਰੁੱਧ ਆਪਣੇ ਇੱਕ ਬੰਦੇ ਪ੍ਰੇਮ Singh ਲਾਲਪੁਰਾ ਨੂੰ ਖੜ੍ਹੇ ਕਰ ਦਿੱਤਾ ਅਤੇ 16 ਨਵੰਬਰ ਨੂੰ ਹੋਈ ਚੋਣ ਦੇ ਵਿੱਚ ਪ੍ਰੇਮ Singh ਲਾਲਪੁਰਾ 3 ਵੋਟਾਂ ਤੇ ਮਾਸਟਰ ਤਾਰਾ Singh ਤੋਂ ਜਿੱਤ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣ ਗਿਆ। ਪ੍ਰੇਮ Singh ਨੇ ਪ੍ਰਧਾਨ ਬਣਦੇ ਹੀ ਪੰਜਾਬੀ ਸੂਬੇ ਦੇ ਉਲਟ ਬਿਆਨ ਦੇਣੇ ਸ਼ੁਰੂ ਕਰ ਦਿੱਤੇ। ਇਸ ਤੋਂ ਬਾਅਦ ਗੁਰਦੁਆਰਾ ਐਕਟ ਪਾਸ ਕਰ ਦਿੱਤਾ ਗਿਆ, ਜਿਸ ਦੇ ਕਾਰਨ ਸਰਕਾਰ ਦਾ ਸਿੱਧਾ ਦਖਲ ਗੁਰਦੁਆਰਿਆਂ ਦੀ ਕਾਰਗੁਜ਼ਾਰੀ ਦੇ ਵਿੱਚ ਹੋ ਜਾਣਾ ਸੀ। ਇਸ ਦੇ ਵਿਰੋਧ ਵਜੋਂ ਮਾਸਟਰ ਤਾਰਾ Singh ਅਤੇ ਹੋਰ ਅਕਾਲੀ ਸਿੱਖਾਂ ਨੇ 2 ਫ਼ਰਵਰੀ 1959 ਨੂੰ ਦਿੱਲੀ ਦੇ ਵਿੱਚ ਚੁੱਪ ਜਲੂਸ ਕੱਢਿਆ ਅਤੇ ਹੜਤਾਲ ਦਾ ਸੱਦਾ ਦਿੱਤਾ। ਨਕਲੀ ਪੁਲਿਸ ਮੁਕਾਬਲਿਆਂ ਦੀ ਸੂਚੀ ਵਿੱਚ 2 ਫ਼ਰਵਰੀ 1990 ਨੂੰ ਪੁਲਿਸ ਨੇ ਲਖਵੀਰ Singh ਟੋਨੀ ਉਰਫ ਲਵਪ੍ਰੀਤ Singh ਬਬਲਾ ਵਾਸੀ ਕੋਟਲੀ ਸੂਰਤ ਅੰਮ੍ਰਿਤਸਰ ਨੂੰ ਨਕਲੀ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਕਰ ਦਿੱਤਾ। 2 ਫ਼ਰਵਰੀ 1992 ਨੂੰ ਪੁਲਿਸ ਨੇ ਕੁਲਜਿੰਦਰ Singh ਪੁੱਤਰ ਹਰਬੰਸ Singh ਵਾਸੀ ਖੇੜੀ ਸਲਾਬਤਪੁਰ ਜ਼ਿਲ੍ਹਾ ਰੋਪੜ, ਇੰਦਰ Singh ਪੁੱਤਰ ਨਰਿੰਦਰ Singh ਵਾਸੀ ਸ਼ਾਹਪੁਰਾ ਜ਼ਿਲ੍ਹਾ ਗੁਰਦਾਸਪੁਰ ਨੂੰ ਨਕਲੀ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਕਰ ਦਿੱਤਾ। 2 ਫ਼ਰਵਰੀ 1993 ਨੂੰ ਪੁਲਿਸ ਨੇ ਮਲਕੀਤ Singh ਪੁੱਤਰ ਭਿੰਦਰ Singh ਵਾਸੀ ਰਾਜੋ ਮਾਜਰਾ ਜ਼ਿਲ੍ਹਾ ਸੰਗਰੂਰ, ਹਰਦੀਪ Singh ਪੁੱਤਰ ਜੋਰਾ Singh ਵਾਸੀ ਹਮੀਦੀ ਜ਼ਿਲ੍ਹਾ ਸੰਗਰੂਰ, ਕਿਰਪਾਲ Singh ਪੁੱਤਰ ਗੁਰਦਾਸ Singh ਵਾਸੀ ਬੇਨੜਾ ਜ਼ਿਲ੍ਹਾ ਸੰਗਰੂਰ, ਜਗਦੀਪ Singh ਪੁੱਤਰ ਕ੍ਰਿਸ਼ਨ Singh ਵਾਸੀ ਰਾਜੋ ਮਾਜਰਾ ਜ਼ਿਲ੍ਹਾ ਸੰਗਰੂਰ, ਜਸਵੀਰ Singh ਲਾਹੌਰੀ ਵਾਸੀ ਨਾਰਲੀ ਜ਼ਿਲ੍ਹਾ ਅੰਮ੍ਰਿਤਸਰ, ਮੇਵਾ Singh ਫੌਜੀ ਵਾਸੀ ਢਿੱਲਵਾਂ ਜ਼ਿਲ੍ਹਾ ਕਪੂਰਥਲਾ ਨੂੰ ਨਕਲੀ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕਰ ਦਿੱਤਾ। ਅਤੇ ਇਹ ਸਨ 2 ਫ਼ਰਵਰੀ ਵਾਲੇ ਦਿਨ ਇਤਿਹਾਸ ਵਿੱਚ ਵਾਪਰੀਆਂ ਕੁਝ ਮਹੱਤਵਪੂਰਨ ਘਟਨਾਵਾਂ। ਤੇ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ ਤੁਹਾਡੇ ਆਪਣੇ ਚੈਨਲ Sikh Wikipedia ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।